ਤੇ ਜਿਹੜੇ ਸਾਡੇ ਚੰਗੇ ਜੀ ਸਨ, ਚੰਗੇ ਲੋਕ ਸਨ, ਉਹ ਸਾਡੀ ਮਦਦ ਵੀ ਕਰਦੇ ਸਨ। ਹੈਂ, ਜੋ ਆ ਕੰਜਰੋ ਇਹ ਕੀ ਕਰਦੇ, ਉਹਨੂੰ ਡੱਕਦੇ ਵੀ ਸੀ। ਹੈਂ, ਤੇ ਪਰ ਫੇਰ ਵੀ ਸਾਡੇ ਪਿੰਡਾਂ ਦੇ ਪਿੰਡ ਦੇ ਪਤਾ ਨਹੀਂ ਕਿੰਨੀ ਕੁ ਵਾਢ ਹੋਈ ਆ ਸਾਡੇ ਜੀ। ਕਈਆਂ ਕਈਆਂ ਤੇ ਜੀ ਅਹ ਘਰਾਂ ਦਾ ਜੀ ਕੋ ਨਹੀਂ ਰਹਿ ਗਿਆ ਉਦੋਂ। ਜੀ ਨਾ ਜਿਹੜੇ ਸੀ ਨਾ, ਦਸ ਦਸ ਜੀ ਨਹੀਂ ਉਹਨਾਂ ਨਿਕਲਣ ਦਿੱਤੇ। ਸਾਡੀਆਂ ਜਿਹੜੀਆਂ ਜ਼ਮੀਨਾਂ ਸਨ, ਸਾਡੀਆਂ ਜਾਇਦਾਦਾਂ, ਸਾਰਾ ਸਭ ਕੁਝ, ਸਾਡਾ ਤਾਂ ਆਇਆ ਹੀ ਕੁਛ ਨਹੀਂ, ਕੱਖ ਨਹੀਂ ਸਾਨੂੰ ਮਿਲਿਆ। ਇੱਥੇ ਆਣ ਕੇ ਬਸ ਦਿਹਾੜੀ ਦੱਪੇ ਵਾਲੀ ਗੱਲ, ਕੋਈ ਨਹੀਂ ਸਾਨੂੰ ਇੱਥੇ। ਤੇ ਜਿਹੜੇ ਉਹ ਜਿਹੜੇ ਆਪਦੇ ਉਹ ਜੀ ਸਨ, ਜਿਹੜੇ ਜਿਨ੍ਹਾਂ ਨਾਲ ਵਰਤਦੇ ਸਾਂ, ਉਹ ਸਾਡੇ ਦੁਸ਼ਮਣ ਬਣ ਗਏ।
ਅੱਗ ਕਿੰਨਾਂ ਨੇ ਲਾਈ?
ਅੱਗ ਲਾਉਂਦੇ ਸਨ ਉਹ, ਮਤਲਬ ਅੱਗ ਲਾ ਦਿੰਦੇ ਸਨ, ਪ- ਪ- ਇੱਕ ਦੂਜੇ ਪਿੰਡ ਸਾੜ ਦਿੰਦੇ ਸਨ। ਹੈਂ, ਜਿਹੜੇ ਮੁਸਲਮਾਨ ਪਿੰਡ ਸਨ ਉਹ ਸਾ- ਅਸੀਂ ਤਾਂ ਇੱਧਰ ਆਉਣਾ ਸੀ ਲੁੱਟਣ ਵਾਸਤੇ ਤੇ ਲੁੱਟਦੇ ਸੀ ਤੇ ਅੱਗਾਂ ਲਾ ਦਿੰਦੇ ਸਨ। ਸਾਰਾ ਕੁਝ ਹੀ ਉਹ ਕਰਦੇ ਰਹੇ, ਕੀ ਨਹੀਂ ਉਹਨਾਂ।